ਸਹੁੰ ਰੱਬ ਦੀ ਬਿਸ਼ਨ ਕੁਰੇ ਨੀ ਸਾਨੂੰ ਮਹਿੰਗੀ ਪਈ ਕੈਨੇਡਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਆਪਣੀ ਵੀਡੀਓ ਦੇਖ ਰਹੇ ਸਾਰੇ ਵੀਰ ਭੈਣ ਭਰਾਵਾਂ ਬਜ਼ੁਰਗਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਫੁੱਲ ਮੀਂਹ ਪੈ ਰਿਹਾ, ਜਿਵੇਂ ਤੁਹਾਨੂੰ ਸ਼ੁਰੂ 'ਚ ਹੀ ਕਿਣਮਿਣ ਹੁੰਦੀ ਦਿਖਾਤੀ ਆ, ਠੀਕ ਆ। ਤੇ ਇਹ ਕੋਈ ਘੰਟੇ ਦਾ, ਦੋ ਘੰਟਿਆਂ ਦਾ ਜਾਂ ਕੱਲ੍ਹ ਦਾ ਨਹੀਂ ਪੈ ਰਿਹਾ, ਇਹ ਮੈਨੂੰ ਲੱਗਦਾ ਵੀ ਲਗਾਤਾਰ ਮਹੀਨਾ ਹੀ ਹੋ ਗਿਆ ਪੈ ਰਿਹਾ ਤੇ ਇਸੇ ਸਪੀਡ 'ਚ ਹੀ ਪੈ ਰਿਹਾ, ਹਟਦਾ ਹੁਟਦਾ ਨਹੀਂ ਇਹ। ਆ ਚਾਰੇ ਪਾਸੇ ਤੁਸੀਂ ਜੋ ਵੀ ਦੇਖ ਰਹੇ ਹੋ ਸਭ ਕੁਝ ਗਿੱਲਾ ਗਿੱਲਾ ਹੀ ਆ। ਬੱਦਲ ਐ ਜਿਵੇਂ ਆਪਾਂ ਨਹੀਂ ਇੰਡੀਆ ਕਹਿ ਦਿੰਦੇ ਵੀ ਬੱਦਲ ਘੁਲ ਗਏ, ਇੱਥੇ ਤੇ ਬਾਰਾਂ ਮਹੀਨੇ ਹੀ ਘੁਲੇ ਰਹਿੰਦੇ ਆ, ਕਿਉਂਕਿ ਬਾਰਾਂ ਮਹੀਨੇ ਵਾਲਾ ਹਿਸਾਬ ਇਦਾਂ ਹੁੰਦਾ ਵੀ ਵਿੱਚੋਂ ਧੁੱਪ ਤਾਂ ਕਿਤੇ ਹੀ ਨਿਕਲਦੀ ਆ, ਮਹੀਨਾ ਖੰਡ 'ਚ ਨਿਕਲਦੀ ਮੈਨੂੰ ਲੱਗਦਾ ਸਾਲ 'ਚ ਜੇ ਗਿਣੀਆਂ ਤਾਂ, ਨਹੀਂ ਤਾਂ ਪਹਿਲੀ ਗੱਲ ਉਹ ਵੀ ਨਹੀਂ ਨਿਕਲਦੀ, ਨਹੀਂ ਤਾਂ ਐਦਾਂ ਕੰਮ ਚੱਲ ਸੋ ਚੱਲ ਹੀ ਰਹਿੰਦਾ। ਆਮ ਦਿਨਾਂ ਦੇ ਵਿੱਚ ਜੇ ਦੇਖੀਏ ਤੇ ਕ੍ਰਿਸਮਸ ਤੋਂ ਪਹਿਲਾਂ ਸਨੋ ਜਿਹੜੀ ਆ ਮਾੜੀ ਮੋਟੀ ਦਸਤਕ ਦੇ ਜਾਂਦੀ ਆ, ਪਰ ਐਤਕੀ ਸਾਲ ਅਜੇ ਨਹੀਂ ਆਈ। ਤੇ ਆ ਸਾਡੇ ਹੈਗੇ ਨੇ ਮਿਸਟਰ ਗੁਰਬਖਸ਼ ਸਿੰਘ, ਜਿਹੜੇ ਕਿ ਲੇਆਊਟ ਕਰ ਰਹੇ ਆ। ਲੇਆਊਟ ਦਾ ਮਤਲਬ ਹੁੰਦਾ ਵੀ ਲਾਈਨਾਂ ਲਾ ਰਹੇ ਆ ਕਿੱਥੇ ਕੰਧ ਆਉਣੀ ਆ, ਠੀਕ ਆ। ਤੇ ਹੁਣ ਜਿਹੜਾ ਟਾਈਮ ਹੋਇਆ ਲਗਭਗ ਸੂਈ ਮੈਨੂੰ ਲੱਗਦਾ ਵੀ ਚਾਰ ਦੇ ਨੇੜੇ ਪਹੁੰਚ ਚੁੱਕੀ ਆ। ਆਹ ਜਿਹੜੇ ਤੁਸੀਂ ਰਖਣੇ ਜੇ ਘਾਨੇ ਜੇ ਬਣੇ ਦੇਖਦੇ ਹੋ ਆ ਸਾਰੇ ਹੀ, ਇਹ ਲੇਆਊਟ ਹੋਈ ਹੋਈ ਆ। ਆਹ ਜਿਹੜੇ ਮਾਰ ਕੇ ਲੱਗੇ ਆ ਲਾਈਨਾਂ ਜੀਆਂ, ਇੱਥੇ ਸਟੱਡ ਲੱਗ ਜਾਣੇ ਆ। ਸਟੱਡ ਤੋਂ ਭਾਵ ਆ ਜਿਹੜੀਆਂ ਨਿੱਕੀਆਂ ਨਿੱਕੀਆਂ ਫੱਟੀਆਂ ਜੀਆਂ ਕੰਧ ਬਣ ਜਾਣੀ ਆ, ਠੀਕ ਆ। ਆਹ ਮੁੰਡੇ ਨੇ ਜਿਵੇਂ ਬਣਾਈ ਹੋਈ ਆ, ਇਹਨੇ ਅਜੇ ਸ਼ੁਰੂ ਹੀ ਕੀਤਾ ਕੰਮ, ਇੱਕ ਪਾਸੇ ਨੇਲਾਂ ਲਾਈਆਂ ਲੱਗਦਾ, ਤੇ ਆਹ ਮੈਨੂੰ ਲੱਗਦਾ ਕਿ ਚੋਬਰ ਤੋਂ ਕਿਤੇ ਗਲਤ ਲੱਗ ਗਈਆਂ ਤੇ ਇਹਨੇ ਪੱਟਤੀਆਂ। ਤੇ ਆ ਸਾਡੇ ਯੋਧੇ ਕਈ ਇੱਧਰ ਵੀ ਲੱਗੇ ਹੋਏ ਨੇ ਤਿੰਨ ਕ। ਆ ਕਰਨੈਲ ਵੀ ਟੇਪ ਪਾਈ ਫਿਰਦਾ ਕਿਸੇ ਪਾਸੇ ਨੂੰ। ਆ ਦੇਖੋ ਐਦਾਂ ਹੁਣ ਇਹ ਮਾਰਕਾ ਲਾ ਰਿਹਾ, ਇਹ ਬਣਾਊ ਕੋਈ ਡੋਰ ਡਾਰ ਕੋਈ, ਇਹ ਵੀ ਖੂੰਜਾ ਖਾਂਜਾ ਕੱਢੂਗਾ ਕੋਈ ਨਾ ਕੋਈ ਲੱਗਦਾ ਹਨਾ। ਹਾਂ, ਇਹ ਜਿਹੜਾ ਟੌਪ ਦਾ ਮਿਸਤਰੀ ਹੁੰਦਾ ਇੰਡੀਆ, ਉਹਨਾਂ ਚੋਂ ਆਉਂਦਾ ਇਹ।
ਠੀਕ ਹੈ ਜੀ। ਇਹ ਸਾਡਾ ਹੈਗਾ ਗਰਾਊਂਡ ਫਲੋਰ। ਗਰਾਊਂਡ ਫਲੋਰ ਭਰਾ, ਪਹਿਲਾ ਫਲੋਰ ਅਸੀਂ ਗਿਣਦੇ ਹਾਂ, ਸੀਮੈਂਟ ਤੋਂ ਚੱਕ ਰਹੇ ਆ ਇਹ ਸ਼ੁਰੂ 'ਚ। ਫੇਰ ਅਸੀਂ ਇੱਥੋਂ ਇੱਕ ਵਾਰੀ ਸੀਮੈਂਟ ਤੋਂ ਚੱਕ ਕੇ ਤੇ ਫੇਰ ਅਸੀਂ ਲੈ ਜਾਣੀ ਉਹ ਚੰਦਰਮਾ ਦੇ ਕੋਲੇ ਬਿਲਡਿੰਗ। ਚੱਕਦੇ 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 ਫੇਰ ਬੱਦਲਾਂ ਦੇ ਵਿੱਚ ਪਹੁੰਚਾ ਦਈਦੀ ਆ। ਆ ਜਾਓ, ਹੁਣ ਤੁਹਾਨੂੰ ਅੱਗੇ ਦਰਸ਼ਨ ਕਰਾਉਣੇ ਆ। ਤੇ ਚੈਨਲ ਨਾਲ ਜੁੜੇ ਰਿਹਾ ਕਰੋ, ਲਾਈਕ, ਸਬਸਕ੍ਰਾਈਬ, ਸ਼ੇਅਰ ਕਰਿਆ ਕਰੋ। ਕੈਨੇਡਾ ਦੀਆਂ ਖਬਰਾਂ ਖੁਬਰਾਂ ਲੈਣੀਆਂ, ਜੋ ਵੀ ਕੁਝ ਵੀ ਚਾਹੁੰਦੇ ਹੋ ਪੁੱਛਣਾ ਦੱਸਣਾ ਤਾਂ ਕਮੈਂਟ ਕਰ ਦਿਆ ਕਰੋ। ਤੇ ਆਹ ਆਰਾ ਪਿਆ ਵਿਚਾਰਾ। ਇਹ ਤੁਹਾਨੂੰ ਇੱਕ ਗੱਲ ਹੋਰ ਦੱਸਾਂ, ਕੈਨੇਡਾ ਦੇ ਵਿੱਚ ਮਸ਼ੀਨਰੀ ਸਾਜੋ ਸਮਾਨ ਇਹੋ ਜਿਹਾ ਹੁੰਦਾ, ਜਿੱਦਾਂ ਆ ਵੀ ਆਰਾ, ਟੇਬਲ ਸਾ ਕਹਿ ਦਿੰਦੇ ਆ ਇਹਨੂੰ। ਆ ਵੀ ਆਰਾ, ਉਹ ਪਹਿਲਾਂ ਦਿਖਾਇਆ ਸੀ, ਉਹ ਬੈਟਰੀ ਤੇ ਚੱਲਣ ਵਾਲਾ ਸੀ, ਇਹ ਬਿਜਲੀ ਤੇ ਆ। ਆਹ ਗੰਨਾਂ ਨੇ। ਇੱਥੋਂ ਦੇ ਸਮਾਨ ਦੀ ਇਹ ਖਾਸੀਅਤ ਆ, ਇਹਨੂੰ ਮੀਂਹ 'ਚ ਚਲਾਈ ਚੱਲੋ, ਧੁੱਪੇ ਚਲਾਈ ਚੱਲੋ, ਇਹ 'ਚ ਪਾਣੀ ਪਈ ਜਾਵੇ, ਖਰਾਬ ਨਾ ਦਾ। ਇਹਨਾਂ 'ਚ ਕੋਈ ਪੁਰਜਾ ਹੀ ਨਹੀਂ ਹੈਗਾ ਵੀ ਜਿਹੜਾ ਕਹਿ ਦਾਂਗੇ ਪਾਣੀ ਨਾਲ ਖਰਾਬ ਹੋ ਗਿਆ ਜਾਂ ਐਦਾਂ ਜਾਂ ਨਾ। ਬਹੁਤ ਘੱਟ ਖਰਾਬ ਹੁੰਦਾ। ਮੀਂਹ ਮੂੰਹ ਪਾਣੀ ਪੂਣੀ 'ਚ ਜਿਵੇਂ ਮਰਜ਼ੀ ਰੱਖੀ ਰੱਖੋ, ਇਹਨੂੰ ਕੋਈ ਪਰਵਾਹ ਨਹੀਂ ਹੁੰਦੀ। ਇਹ ਉਦਾਂ ਹੀ ਚੱਲਦੇ ਆ ਜਿੱਦਾਂ ਆਪਾਂ ਕੋਈ ਚੀਜ਼ ਅੰਦਰ ਚਲਾਉਣੇ ਆ। ਇੱਥੇ ਕੋਈ ਪਾਣੀ 'ਚ ਭਿੱਜੀ ਜਾਵੇ, ਕੋਈ ਧੁੱਪੇ ਪਿਆ ਰਵੇ, ਕੋਈ ਫਰਕ ਨਹੀਂ ਪੈਂਦਾ। ਆਜੋ ਹੁਣ ਚੱਲਦੇ ਆ ਉੱਪਰ ਪੌੜੀਆਂ ਚੜ੍ਹ ਕੇ। ਉਹ ਪਰਲੀ ਬਿਲਡਿੰਗ ਅਸੀਂ ਲਗਭਗ ਸਿਰੇ ਲਾਤੀ ਆ, ਐਂਡ ਵਾਲੇ ਫਲੋਰ ਤੇ ਕੰਮ ਚੱਲ ਰਿਹਾ ਆ, ਅਸੀਂ ਚੱਕ ਰਹੇ ਆ। ਇਹਦੀਆਂ ਦੋ ਫਲੋਰਾਂ ਡਨ ਕਰਤੀਆਂ, ਤੀਜੇ ਨੂੰ ਪਹੁੰਚ ਗਏ ਨੇ ਮੁੰਡੇ। ਆਲੇ ਦੁਆਲੇ ਵਾਲਾ ਵਿਊ ਤੁਸੀਂ ਦੇਖ ਸਕਦੇ ਹੋ, ਪੂਰਾ ਸੋਹਣਾ ਲੱਗਦਾ ਦੇਖਣ ਨੂੰ, ਤੇ ਕੰਮ ਕਰਨ ਵਾਲਿਆਂ ਨੂੰ ਥੋੜਾ ਇਹ ਹੋਰ ਤਰ੍ਹਾਂ ਦਾ ਦਿਖਦਾ, ਕਿਉਂਕਿ ਚੀਜ਼ ਦੇਖਣ 'ਚ ਹੋਰ ਹੁੰਦੀ ਆ ਤੇ ਪ੍ਰੈਕਟੀਕਲੀ ਜਦੋਂ ਕਰਦੇ ਆ ਉਦੋਂ ਉਹਦਾ ਨਜ਼ਾਰਾ ਥੋੜਾ ਹੋਰ ਹੁੰਦਾ। ਤੁਸੀਂ ਸਮਝਦਾਰ ਹੋ ਬਾਕੀ। ਉਹ ਥੱਲਿਓਂ ਮੈਂ ਆਇਆ ਵੀਡੀਓ ਬਣਾਉਂਦਾ ਬਣਾਉਂਦਾ।
ਆਹ ਲੈਂਟਰ ਪਾ ਰਹੇ ਆ, ਜਿੱਦਾਂ ਕਹਿ ਦਈਏ ਅਸੀਂ ਤੇ ਕਹਿ ਰਹੇ ਆ ਵੀ ਟੀਜੇ ਪਾ ਰਹੇ ਆ, ਫੱਟੇ ਪਾ ਰਹੇ ਆ, ਤੇ ਆਪਾਂ ਜਿਵੇਂ ਪੰਜਾਬੀ 'ਚ ਕਹਿ ਦਈਏ ਤਾਂ ਲੈਂਟਰ ਪਾ ਰਹੇ, ਛੱਤ ਪਾ ਰਹੇ ਆ। ਜਾਣੀ ਆਹ ਮੁੰਡਾ ਜਿਹੜਾ ਸਮਾਨ ਵੱਢ ਵੱਢ ਕੇ ਉਹ ਬੰਦੇ ਨੂੰ ਫੜਾ ਰਿਹਾ ਤੇ ਉਹ ਅੱਗੇ ਫੜ ਕੇ ਉਹ ਹੈਂਗਰ ਲੱਗੇ ਆ, ਉਹਨਾਂ ਦੇ ਵਿੱਚ ਰੱਖ ਰਿਹਾ। ਇਹਨੂੰ ਕਹਿੰਦੇ ਆ ਟੀ ਜੇ ਆਈ, ਟੀ ਜੇ ਆਈ। ਇਹ ਜਿਹੜਾ ਫੱਟਾ ਜਿਹਾ ਤੁਸੀਂ ਦੇਖਦੇ ਹੋ, ਇਹ ਫੁੱਟਾਂ ਦੇ ਹਿਸਾਬ ਨਾਲ ਆਉਂਦਾ। ਇਹਦੀ ਜਿਹੜਾ ਪ੍ਰਾਈਸ ਹੁੰਦਾ ਉਹ ਫੁੱਟ ਦੇ ਹਿਸਾਬ ਨਾਲ ਹੁੰਦਾ। ਆ ਜਿਹੜਾ ਮੁੰਡਾ ਵੱਢ ਰਿਹਾ, ਇਹਨੂੰ ਕਹਿੰਦੇ ਆ ਬੀਮ। ਇਹ ਬੀਮ ਮੋਟਾ ਹੁੰਦਾ, ਪੂਰਾ ਹਾਰਡ ਹੁੰਦਾ। ਇਹ ਸਮਝ ਲਓ ਜਿਵੇਂ ਆਪਾਂ ਬਿਲਡਿੰਗ ਦੇ ਵਿੱਚ ਸਰੀਏ ਪਾ ਕੇ, ਸੀਮੈਂਟ ਪਾ ਕੇ ਪਿੱਲਰ ਕੱਢ ਦਿੰਨੇ ਆ, ਇਹ ਪਿੱਲਰ ਦੀ ਜਗ੍ਹਾ ਤੇ ਪੈਂਦਾ। ਠੀਕ ਆ, ਇਹਨੂੰ ਕਹਿੰਦੇ ਆ ਬੀਮ। ਉਹ ਮਸ਼ੀਨ ਪਲਾਈਆਂ ਚੱਕੀ ਆਉਂਦੀ ਆ, ਬਹੁਤ ਹੈਵੀ ਮਸ਼ੀਨ, ਬੜੀ ਤੇਜ਼ ਘੁਮਾਈ ਆ, ਲੱਗਦਾ ਵੀ ਇਹ ਜਾਨ ਦੀ ਕਾਹਲੀ ਚ ਆ ਗੋਰਾ, ਇਹ ਪੂਰੀ ਸਪੀਡ ਨਾਲ ਆਇਆ। ਆ ਜਾਓ, ਹੁਣ ਮੈਂ ਤੁਹਾਨੂੰ ਲੈ ਕੇ ਜਾਨਾ ਉਹ ਬਿਲਡਿੰਗ ਦੇ ਵਿੱਚ। ਤੇ ਆ ਹੁਣ ਜਾਈ ਜੰਨੇ ਆ ਆਪਾਂ ਉੱਪਰ ਨੂੰ ਵੀ। ਹੁਣ ਜਿਹੜੀ ਐਂਡ ਵਾਲੀ ਛੱਤ ਆਪਾਂ ਜਾਣੀ ਕਿ ਇੱਥੇ ਕੰਮ ਚੱਲ ਰਿਹਾ। ਆ ਦੇਖੋ, ਇਹਦੇ ਉੱਤੇ ਸਾਈਡਾਂ ਤੇ ਮਤਲਬ ਛੋਟੀਆਂ ਛੋਟੀਆਂ ਕੰਧਾਂ ਜਿਹੀਆਂ ਹੋ ਕੇ ਕਈ ਥਾਵਾਂ ਤੇ ਉੱਪਰ ਬੈਠਣ ਬੁੱਠਣ ਨੂੰ ਜਗ੍ਹਾ ਬਣਦੀ ਹੁੰਦੀ ਆ ਤੇ ਕਈ ਥਾਵਾਂ ਤੇ ਨਹੀਂ ਹੁੰਦੀ। ਆ ਸਾਡੇ ਹੈਗੇ ਮਿਸਟਰ ਰੋਬਨ ਸਿੰਘ, ਇਹ ਕਰਦੇ ਨੇ ਬਟਾਲੇ ਏਰੀਏ ਤੋਂ ਬਿਲੋਂਗ, ਤੇ ਬਟਾਲੇ ਏਰੀਏ ਤੋਂ ਅੰਮ੍ਰਿਤਸਰ ਤੋਂ। ਆ ਦੇਖੋ, ਐਦਾਂ ਇਹ ਪੂਰੀ ਟੌਰ ਜੀ ਬਣ ਜਾਣੀ ਆ। ਐਂਗਲ ਜਿਹਦੇ ਵਿੱਚ ਫੱਟੇ ਪਾ ਰਹੇ ਆ ਤੇ ਇਹਨਾਂ ਤੇ ਪਲਾਈਆਂ ਪਲੂਈਆਂ ਪੈ ਕੇ, ਜਿੱਦਾਂ ਤੁਸੀਂ ਉਹ ਦੇਖ ਰਹੇ ਹੋ ਝੌਂਪੜੀਆਂ, ਉਹ ਨਹੀਂ ਇੱਥੇ ਬਣਨੀ, ਉਹ ਡਿਫਰੈਂਟ ਚੀਜ਼ ਆ, ਇਹ ਡਿਫਰੈਂਟ ਚੀਜ਼ ਬਣਨੀ ਆ। ਆ ਦੇਖੋ, ਕਿਉਂਕਿ ਉਹ ਨੇ ਟਾਊਨ ਹਾਊਸ ਤੇ ਇਹ ਜਿਹੜੇ ਅਸੀਂ ਕਰ ਰਹੇ ਆ ਇਹ ਆ ਅਪਾਰਟਮੈਂਟ। ਅਸੀਂ ਅਪਾਰਟਮੈਂਟ ਕਰ ਰਹੇ ਆ, ਉਹ ਟਾਊਨ ਹਾਊਸ ਨੇ, ਤਾਂ ਤਾਂ ਕਰਕੇ ਉਹਨਾਂ ਦਾ ਜਿਹੜਾ ਉੱਪਰਲਾ ਪਾਸਾ ਉਹ ਫਰਕ ਹੁੰਦਾ। ਆ ਲੰਮੇ ਲੰਮੇ ਫੱਟੇ ਜਿਹੜੇ ਪਾ ਰਹੇ, ਇਹ ਦੂਜੇ ਫੱਟੇ ਪਾ ਰਹੇ ਜਿਹੜੇ ਆਪਣੇ ਆਮ ਹੀ ਹੁੰਦੇ ਦੇਖਣ ਨੂੰ। ਉਹ ਜਿਹੜੇ ਉਧਰ ਪਾ ਰਹੇ ਉਹ ਟੀ ਜੇ ਆਈ ਹੁੰਦੇ ਆ, ਉਹ ਥੋੜੇ ਮਹਿੰਗੇ ਹੁੰਦੇ ਆ ਇਹਨਾਂ ਨਾਲੋਂ।
ਤੇ ਆਹ ਸਾਡੇ ਇਧਰ ਮਿਸਟਰ ਜੱਸਾ ਸਿੰਘ ਜੀ ਲੱਗੇ ਹੋਏ ਨੇ, ਜਿਹੜੇ ਕਿ ਇਹ ਬਹੁਤ ਪੁਰਾਣੇ ਵਰਕਰ ਨੇ ਸਾਡੇ। ਇਹ ਲਗਭਗ ਮੈਨੂੰ ਲੱਗਦਾ ਕਿ ਦੋ ਹਜ਼ਾਰ ਸੱਤ ਕੇ ਅੱਠ ਤੋਂ ਲਗਾਤਾਰ ਕੰਮ ਕਰ ਰਹੇ ਨੇ। ਤੇ ਹਾਂ, ਵਧੀਆ ਜੀ, ਵਧੀਆ ਵਧੀਆ ਵਧੀਆ। ਇਹ ਸੀਨੀਅਰ ਬੰਦੇ ਨੇ ਸਾਡੇ। ਜਿਹੜਾ ਕੋਈ ਮਤਲਬ ਟੈਕਨੀਕਲ ਕੰਮ ਹੁੰਦਾ, ਜਿਵੇਂ ਹੁਣ ਦੇਖ ਲਓ ਵੀ ਆ ਛੇਵੀਂ ਫਲੋਰ ਤੇ ਜਾ ਕੇ ਸ਼ੋਅ ਸ਼ੂ ਵਾਲਾ ਕੰਮ ਕਰਨਾ, ਉੱਥੇ ਫਿਰ ਇਹਨਾਂ ਨੂੰ ਲਾਉਂਦੇ ਆ ਵੀ ਚਲੋ ਜੱਸਾ ਸਿੰਘ ਜੀ ਹੁਣ ਤੁਸੀਂ ਕਰੋ। ਫਿਰ ਉੱਥੇ ਆਪ ਜਾਂਦੇ ਆ ਸਿਆਣੇ ਹੱਥੀਂ। ਇੱਧਰ ਸਾਡੇ ਵੀਰ ਜੀ ਗਰੇਵਾਲ ਸਾਹਿਬ ਹੁਣੀ ਲੱਗੇ ਹੋਏ ਆ ਤੇ ਨਾਲ ਗੁਰਜੀਤ ਸਿੰਘ ਜੀ ਹੈਂ। ਤੇ ਇੱਧਰ ਅੱਗੇ ਥੋੜਾ ਡੂੰਘਾ, ਆਪਾਂ ਤਾਂ ਨਹੀਂ ਜਾ ਰਹੇ ਕਿਉਂਕਿ ਇੱਕ ਤਾਂ ਮੀਂਹ ਪੈ ਰਿਹਾ, ਤਿਲਕਣਬਾਜੀ ਆ, ਕਿਤੇ ਤਿਲਕੀ ਨਾ ਜਾਈਏ। ਤੇ ਆਹ ਜਿਹੜਾ ਏਰੀਆ ਆ ਜਿਹੜਾ ਤੁਸੀਂ ਦੇਖ ਰਹੇ ਹੋ ਸੀਮੈਂਟ ਵਾਲਾ ਇੰਨਾ ਕੁ ਹਨਾ, ਇਹਦੇ ਵਿੱਚ ਕੀ ਹੈ ਜੀ? ਇਹਦੇ ਵਿੱਚ ਲਿਫਟ ਲੱਗਣੀ ਆ, ਜਿਹੜੀ ਆਪਾਂ ਲਿਫਟ ਨਹੀਂ ਚੜ੍ਹਦੇ ਹੁੰਦੇ, first floor, second floor, third floor, fifth floor, ਉੱਤੇ ਜਾਣ ਲਈ। ਆਹ ਦੇਖ ਲਓ ਪਾਣੀ ਖੜਾ, ਆਹ ਫੱਟੇ ਨੇ, ਆਹ ਪਲਾਈਆਂ ਨੇ, ਪਲਾਈਵੁੱਡ ਜਿਵੇਂ ਆਪਾਂ ਕਹਿ ਦਿੰਨੇ ਆ, ਆਹ ਇਹ ਉੱਤੇ ਪੈ ਰਹੀ ਹੈ। ਇਹ ਦੇਖ ਲਓ, ਐ ਨਹੀਂ ਹੈਗਾ ਵੀ ਮੀਂਹ ਪਿਆ ਤੇ ਗਲ ਜੂ ਜਾਂ ਫੁੱਲ ਜੂ, ਨਾ, ਜੋ ਕੁਛ ਮਰਜ਼ੀ ਹੋਈ ਜਾਵੇ। ਚਲੋ ਬਾਅਦ ਚ ਤਾਂ ਕਵਰ ਹੋ ਜਾਣੀ ਆ, ਤੇ ਇਦਾਂ ਨਹੀਂ ਵੀ ਇਦਾਂ ਹੀ ਰਹਿਣੀ ਨੰਗੀ, ਪਰ ਇਹ ਮੀਂਹ ਮੂੰਹ ਚ ਇਹਨੂੰ ਕੋਈ ਫਰਕ ਨਹੀਂ ਪੈਂਦਾ, ਇਹ ਇਦਾਂ ਦੀ ਇਦਾਂ ਰਹਿੰਦੀ ਆ। ਪੰਜਾਹ ਸੌ ਸਾਲ ਇਹਦੀ ਗਾਰੰਟੀ ਹੁੰਦੀ ਆ, ਗਲਦੀ ਗੁਲਦੀ ਨਹੀਂ ਹੁੰਦੀ ਇਹ, ਤੇ ਨਾ ਇਹ ਫੁੱਲੇ, ਇਦਾਂ ਹੀ ਰਹੂਗੀ ਇਹ। ਹੁਣ ਉਹ ਸਾਹਮਣੇ ਤਾਂ ਪਹਾੜਾਂ ਤੇ ਸਨੋ ਪੈ ਚੁੱਕੀ ਆ, ਪਰ ਉਹ ਬੱਦਲਵਾਈ ਕਰਕੇ ਤੇ ਝੜੀ ਵਾਲਾ ਮੌਸਮ ਕਰਕੇ ਨਜ਼ਰ ਨਹੀਂ ਆਉਂਦੀ। ਤੇ ਚਾਰੇ ਪਾਸੇ ਤੁਸੀਂ ਦੇਖ ਲਓ ਵੀ ਪੂਰਾ ਕਾਲਾ ਵੈਦਰ ਹੋਇਆ ਪਿਆ, ਬੱਦਲ ਨੇ। ਤੇ ਕੈਨੇਡਾ ਸਰੀ ਦਾ ਏਰੀਆ, ਇਧਰਲੇ ਪਾਸੇ ਸਰੀ ਸ਼ਹਿਰ ਆ, ਇਧਰਲੇ ਪਾਸੇ ਲੈਂਗਲੀ ਆ ਤੇ ਆਹ ਕਲੋਵਰਡੇਲ ਆ, ਤੇ ਪਰੇ ਅੱਗੇ ਨੂੰ ਜਾ ਕੇ ਵੈਨਕੂਵਰ ਆ ਜਾਂਦਾ ਇੱਧਰ ਨੂੰ ਸਰੀ ਤੋਂ ਪਰਲੇ ਪਾਸੇ। ਤੇ ਇੱਧਰ ਸਾਡੇ ਹੈਰੀ ਸਿੰਘ ਹੁਣੀ ਵੀ ਡਟੇ ਹੋਏ ਆ ਦੂਓ ਦੂ।
ਮੀਂਹ ਚ ਔਖਾ ਬਰੋ।
ਮੀਂਹ ਚ ਕਹਿੰਦੇ ਔਖਾ।
ਲੱਗੀ ਆ ਭਾਵੇਂ ਕੱਢ ਲਾ।
ਤੇ ਐਦਾਂ ਦਾ ਸਾਡਾ ਕੰਮ ਤਾਮ ਝਾਮ ਸਾਡਾ ਜਿਹੜਾ ਚੱਲਦਾ ਰਹਿੰਦਾ। ਤੇ ਤਿੰਨਾਂ ਚੌਵਾਂ ਥਾਵਾਂ ਤੇ ਸਾਡੀ ਜੋਬ ਚੱਲਦੀ ਆ। ਹਰੇਕ ਜਗ੍ਹਾ ਤੇ ਤੀਹ ਤੀਹ ਪੈਂਤੀ ਪੈਂਤੀ ਚਾਲੀ ਚਾਲੀ ਬੰਦੇ ਹੁੰਦੇ ਆ ਤੇ ਕੰਮ ਨੂੰ ਖਿੱਚੀ ਆਉਂਦੇ ਆ। ਤੇ ਸਾਡਾ ਜਿਹੜਾ ਬੌਸ ਹੈਗਾ ਉਹ ਵੀ ਸੋਤਾ ਸਾਹਿਬ ਪੰਜਾਬ ਕੋਈ ਨੇ, ਪੰਜਾਬ ਤੋਂ ਹੀ ਬਿਲੋਂਗ ਕਰਦੇ ਨੇ ਤੇ ਮਿਹਨਤਾਂ ਕੀਤੀਆਂ ਨੇ ਤਾਂ ਵੱਡੀਆਂ ਵੱਡੀਆਂ ਜਿਹੜੀਆਂ ਕੰਪਨੀਆਂ ਦੇ ਮਾਲਕ ਨੇ। ਕਈ ਤਰ੍ਹਾਂ ਦੀਆਂ ਕੰਪਨੀਆਂ ਨੇ ਇਹਨਾਂ ਦੀਆਂ, ਜਿੱਦਾਂ ਫਰੇਮਿੰਗ ਆ, ਡਰਾਈਵਾਲ ਦਾ ਕੰਮ ਵੀ ਹੈਗਾ ਇਹਨਾਂ ਦਾ, ਫਰੇਮਿੰਗ ਦਾ ਵੀ ਹੈਗਾ ਤੇ ਕੰਕਰੀਟ ਦਾ ਵੀ ਹੁੰਦਾ। ਤੇ ਬਸ ਇੱਦਾਂ ਹੀ ਆ, ਪੰਜਾਬੀ ਜਦੋਂ ਮਿਹਨਤਾਂ ਕਰਦੇ ਆ ਤੇ ਫਿਰ ਉਚਾਈਆਂ ਨੂੰ ਤਾਂ ਛੂੰਹਦੇ ਹੀ ਆ, ਬੁਲੰਦੀਆਂ ਨੂੰ ਤਾਂ ਛੂੰਹਦੇ ਹੀ ਆ। ਠੀਕ ਆ, ਤੇ ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਇੰਨਾ ਕੁ ਆਪਣਾ ਵਲੌਗ ਸੀਗਾ ਮੋਟਾ ਮੋਟਾ ਜਿਹਾ, ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸਬਸਕ੍ਰਾਈਬ ਸ਼ੇਅਰ ਕਰ ਦਿਆ ਕਰੋ। ਤੇ ਬਸ ਜੇ ਕੁਛ ਪੁੱਛਣਾ ਦੱਸਣਾ ਕੈਨੇਡਾ ਬਾਰੇ ਜਾਣਕਾਰੀ ਲੈਣੀ ਆ ਤਾਂ ਕਮੈਂਟ ਕਰ ਦਿਆ ਕਰੋ, ਆਪਾਂ ਉਸ ਮੁੱਦੇ ਤੇ ਵੀਡੀਓ ਬਣਾ ਦਿਆਂਗੇ ਤੇ ਜਾਂ ਤੁਹਾਨੂੰ ਬੋਲ ਕੇ ਜਾਂ ਕਮੈਂਟ 'ਚ ਰਿਪਲਾਈ ਕਰਕੇ ਜਿੱਦਾਂ ਵੀ ਹੋਊ ਦੱਸ ਦਿਆਂਗੇ। ਤੇ ਚਲੋ ਠੀਕ ਆ ਜੀ, ਫਿਰ ਮਿਲਦੇ ਹਾਂ ਅਗਲੀ ਕਿਸੇ ਵੀਡੀਓ 'ਚ। ਸਤਿ ਸ੍ਰੀ ਅਕਾਲ।